ਵੱਜਦੇ ਹੀ ਰਹਿਣੇ ਨੇ। ਕਿਉਂ? ਸਾਧ ਸੰਗਤ ਜੀ, ਇਹ ਸੱਚ ਹੈ। ਉਹ ਸਦਾ ਜਗ ਰਹਿਣਗੀਆਂ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਇਹ ਰਹਿਣਾ ਹੀ ਹੈ। ਉਹ ਸਦਾ ਜਗ ਰਹਿਣਗੀਆਂ ਮਹਾਪੁਰਖਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਪੁਰਖਾਂ ਦੀਆਂ ਯਾਦਾਂ।
ਜੀ ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਜੀ ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ।
ਦੀਆਂ ਯਾਦਾਂ।
ਸਦਾ ਜਗ ਰਹਿਣਗੀਆਂ ਮਹਾਪੁਰਖਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਪੁਰਖਾਂ ਦੀਆਂ ਯਾਦਾਂ।
ਜੀ ਸਦਾ ਜਗ ਰਹਿਣਗੀਆਂ
ਮਹਾਂਪੁਰਸ਼ਾਂ ਦੀਆਂ ਯਾਦਾਂ,
ਉਹ ਸਦਾ ਜਗ ਰਹਿਣਗੀਆਂ
ਮਹਾਂਪੁਰਸ਼ਾਂ ਦੀਆਂ ਯਾਦਾਂ।
ਜੀ ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ।
ਜਿਹੜਾ ਇਨਸਾਨ ਬੀਜ ਹੈ ਨੇਕੀ ਦੇ ਬੋ ਜਾਂਦਾ, ਜਿਹੜਾ ਇਨਸਾਨ ਬੀਜ ਹੈ ਨੇਕੀ ਦੇ ਬੋ ਜਾਂਦਾ।
ਜਿਹੜਾ ਇਨਸਾਨ ਬੀਜ ਹੈ ਨੇਕੀ ਦੇ ਬੋ ਜਾਂਦਾ,
ਜਿਹੜਾ ਇਨਸਾਨ ਬੀਜ ਹੈ ਨੇਕੀ ਦੇ ਬੋ ਜਾਂਦਾ।
ਦੁਨੀਆ ਤੇ ਅਮਰ ਹਮੇਸ਼ਾ ਸਦਾ ਲਈ ਹੋ ਜਾਂਦਾ, ਦੁਨੀਆ ਤੇ ਅਮਰ ਹਮੇਸ਼ਾ ਸਦਾ ਲਈ ਹੋ ਜਾਂਦਾ।
ਦੁਨੀਆ ਤੇ ਅਮਰ ਹਮੇਸ਼ਾ ਸਦਾ ਲਈ ਹੋ ਜਾਂਦਾ, ਦੁਨੀਆ ਤੇ ਅਮਰ ਹਮੇਸ਼ਾ ਸਦਾ ਲਈ ਹੋ ਜਾਂਦਾ।
ਉਸ ਦੀ ਨੇਕੀ ਦੀਆਂ ਸਿਫਤਾਂ, ਉਸ ਦੀ ਨੇਕੀ ਦੀਆਂ ਸਿਫਤਾਂ ਢਾਹੇ ਨਾ ਢਹਿਣਗੀਆਂ, ਮਹਾਪੁਰਖਾਂ ਦੀਆਂ ਯਾਦਾਂ ਸਦਾ ਜਗ ਰਹਿਣਗੀਆਂ, ਮਹਾਪੁਰਖਾਂ ਦੀਆਂ ਯਾਦਾਂ।
ਸਦਾ ਜਗ ਰਹਿਣਗੀਆਂ
ਮਹਾਂਪੁਰਸ਼ਾਂ ਦੀਆਂ ਯਾਦਾਂ।
ਓ ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ।
ਸੰਤਾਂ ਦਾ ਸਾਰਾ ਜੀਵਨ ਪ੍ਰੇਮ ਵਿੱਚ ਹੰਢਿਆ ਏ। ਸੰਤਾਂ ਦਾ ਸਾਰਾ ਜੀਵਨ ਪ੍ਰੇਮ ਵਿੱਚ ਹੰਢਿਆ ਏ।
ਜੀ ਸੰਤਾਂ ਦਾ ਸਾਰਾ ਜੀਵਨ ਪ੍ਰੇਮ ਵਿੱਚ ਹੰਢਿਆ ਏ। ਸੰਤਾਂ ਦਾ ਸਾਰਾ ਜੀਵਨ ਪ੍ਰੇਮ ਵਿੱਚ ਹੰਢਿਆ ਏ।
ਉਹ ਸੰਗਤਾਂ ਨੂੰ ਨਾਮ ਜਪਾ ਕੇ ਪ੍ਰੇਮ ਹੀ ਵੰਡਿਆ ਏ। ਸੰਗਤਾਂ ਨੂੰ ਨਾਮ ਜਪਾ ਕੇ ਪ੍ਰੇਮ ਹੀ ਵੰਡਿਆ ਏ।
ਸੰਗਤਾਂ ਨੂੰ ਨਾਮ ਜਪਾ ਕੇ ਪ੍ਰੇਮ ਹੀ ਵੰਡਿਆ ਏ। ਸੰਗਤਾਂ ਨੂੰ ਨਾਮ ਜਪਾ ਕੇ ਪ੍ਰੇਮ ਹੀ ਵੰਡਿਆ ਏ।
ਉਸ ਦੀ ਤਾਂ ਲੋੜ ਅਜੇ ਸੀ, ਉਸ ਦੀ ਤਾਂ ਲੋੜ ਅਜੇ ਸੀ, ਇਹ ਕੰਧਾਂ ਵੀ ਕਹਿਣਗੀਆਂ ਮਹਾਂਪੁਰਖਾਂ ਦੀਆਂ ਯਾਦਾਂ ਸਦਾ ਜਗ ਰਹਿਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ
ਸਦਾ ਜਗ ਰਹਿਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ ਸਦਾ ਜਗ ਰਹਿਣਗੀਆਂ, ਮਹਾਂਪੁਰਸ਼ਾਂ ਦੀਆਂ ਯਾਦਾਂ।
ਉਹ ਯਾਦਾਂ ਵਿੱਚ ਸਦਾ ਉਹਨਾਂ ਦੇ ਮੇਲੇ ਪਏ ਲੱਗਦੇ ਨੇ। ਆ ਦੇਖੋ ਸਾਧ ਸੰਗਤ ਜੀ, ਕਿੰਨੇ ਮਹਾਂਪੁਰਖਾਂ ਦੀਆਂ ਬਰਸੀਆਂ, ਨਿੱਘੀਆਂ ਮਿੱਠੀਆਂ ਯਾਦਾਂ, ਕਿੰਨੇ ਕਿੰਨੇ ਸਾਲ ਹੋ ਗਏ, ਪਰ ਗੁਰੂ ਘਰ ਦੇ ਵਿੱਚ ਗੁਰੂ ਦੇ ਦਰ ਦੇ ਉੱਤੇ ਸਾਧ ਸੰਗਤ ਜੀ ਨਿੱਘੀਆਂ ਮਿੱਠੀਆਂ ਯਾਦਾਂ, ਜੋੜ ਮੇਲੇ ਇਹ ਲੱਗਦੇ ਤੇ ਲੱਗਦੇ ਰਹਿਣਗੇ। ਆਖੋ ਸਤਨਾਮ
waheguru.
ਯਾਦਾਂ ਵਿੱਚ ਸਦਾ ਉਹਨਾਂ ਦੇ ਮੇਲੇ ਪਏ ਲੱਗਦੇ ਨੇ।
ਯਾਦਾਂ ਵਿੱਚ ਸਦਾ ਉਹਨਾਂ ਦੇ ਮੇਲੇ ਪਏ ਲੱਗਦੇ ਨੇ।
ਸਦਾ ਉਹਨਾਂ ਦੇ
ਮੇਲੇ ਪਏ ਲੱਗਦੇ ਨੇ।
ਧੁਰ ਕੀ gurbani ਵਾਲੇ ਦਰਬਾਰ ਉੱਥੇ ਸਜਦੇ ਨੇ। ਧੁਰ ਕੀ gurbani ਵਾਲੇ ਦਰਬਾਰ ਉੱਥੇ ਸਜਦੇ ਨੇ।
ਧੁਰ ਕੀ gurbani ਵਾਲੇ ਦਰਬਾਰ ਉੱਤੇ ਸਜਦੇ ਨੇ। ਧੁਰ ਕੀ gurbani ਵਾਲੇ ਦਰਬਾਰ ਉੱਤੇ ਸਜਦੇ ਨੇ।
ਉਹ ਸੱਥਾਂ ਵਿੱਚ ਉਹਨਾਂ ਦੀਆਂ, ਸੱਥਾਂ ਵਿੱਚ ਉਹਨਾਂ ਦੀਆਂ ਉਹ ਬਾਤਾਂ ਹੀ ਪੈਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ ਸਦਾ ਜਗ ਰਹਿਣਗੀਆਂ, ਮਹਾਂਪੁਰਖਾਂ ਦੀਆਂ ਯਾਦਾਂ
ਸਦਾ ਜਗ ਰਹਿਣਗੀਆਂ ਮਹਾਂਪੁਰਸ਼ਾਂ ਦੀਆਂ ਯਾਦਾਂ, ਸਦਾ ਜਗ ਰਹਿਣਗੀਆਂ ਮਹਾਂਪੁਰਖਾਂ ਦੀਆਂ ਯਾਦਾਂ।
ਉਹ ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ, ਸਦਾ ਲੱਗਦੇ ਰਹਿਣਗੇ ਮੇਲੇ ਉਹ ਯਾਦ ਵਿੱਚ ਤੁਹਾਡੀ baba ਜੀ।
ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ।
ਵਾਹ ਵਾਹ, ਯਾਦ ਵਿੱਚ ਤੁਹਾਡੀ baba ਜੀ।
ਉਹ ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ।
ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ, ਸਦਾ ਲੱਗਦੇ ਰਹਿਣਗੇ ਮੇਲੇ ਯਾਦ ਵਿੱਚ ਤੁਹਾਡੀ baba ਜੀ।
ਸਦਾ ਲੱਗਦੇ ਰਹਿਣਗੇ ਮੇਲੇ, ਸਦਾ ਲੱਗਦੇ ਰਹਿਣਗੇ ਮੇਲੇ।
ਓ ਸਦਾ ਲੱਗਦੇ ਰਹਿਣਗੇ ਮੇਲੇ, ਓ ਸਦਾ ਲੱਗਦੇ ਰਹਿਣਗੇ ਮੇਲੇ।
ਸਦਾ ਲੱਗਦੇ ਰਹਿਣਗੇ ਮੇਲੇ, ਯਾਦ ਵਿੱਚ ਤੁਹਾਡੀ ਪ੍ਰੀਤਮਾ। ਸਦਾ ਲੱਗਦੇ ਰਹਿਣਗੇ ਮੇਲੇ, ਯਾਦ ਵਿੱਚ ਤੁਹਾਡੀ ਪ੍ਰੀਤਮਾ।
ਸਦਾ ਲੱਗਦੇ ਰਹਿਣਗੇ ਮੇਲੇ, ਯਾਦ ਵਿੱਚ ਤੁਹਾਡੀ ਪ੍ਰੀਤਮਾ। ਸਦਾ ਲੱਗਦੇ ਰਹਿਣਗੇ ਮੇਲੇ, ਯਾਦ ਵਿੱਚ ਤੁਹਾਡੀ
ਪ੍ਰੀਤਮਾ।
ਜੀ ਯਾਦ ਵਿੱਚ ਤੁਹਾਡੀ ਪ੍ਰੀਤਮਾ।
ਹਾਂਜੀ ਨਾਮ ਰਿਓ
ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਹੇ ਜਗਤ ਮੈਂ
ਕਿਨ ਜਪਿਓ
ਗੁਰ ਮੰਤ।
ਸਤਿ ਸ੍ਰੀ
ਅਕਾਲ।
ਸੋ ਸਾਧ ਸੰਗਤ ਜੀ,
ਸਤਿ ਸ੍ਰੀ ਅਕਾਲ।
ਮਹਾਂਪੁਰਖਾਂ ਦੀ ਵਡਿਆਈ, ਨਾਮ ਦੀ ਵਡਿਆਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰੀ gurbani ਕਰਦੀ ਹੈ। ਨਾਮੀ ਦੀ ਮਹਿਮਾ ਵਡਿਆਈ ਹੁੰਦੀ ਰਹਿਣੀ ਆ, ਹੁੰਦੀ ਰਹੀ ਆ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਗੁਰਪੂਰੇ ਕੀ ਵਡਿਆਈ ਤਾ ਕੀ ਕੀਮਤ ਕਹੀ ਨਾ ਮਹਾਂਪੁਰਖਾਂ ਦੀ ਸਲਾਨੀ ਨਿੱਘੀ ਮਿੱਠੀ ਯਾਦ ਚਾਲੀਵੀਂ ਸਾਰਾ ਨਗਰ ਇਲਾਕਾ ਆਪਾਂ ਰਲ ਮਿਲ ਕੇ ਮਨਾ ਰਹੇ ਹਾਂ।
ਕੋਈ। ਜਾਈ।
ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਕਿਸੇ ਨੇ ਇਸ ਮਹਾਨ ਕੁੰਭ ਵਿੱਚ ਤਿਲ ਕਰਕੇ, ਫੁੱਲ ਕਰਕੇ, ਤਨ ਤਨ ਕਰਕੇ, ਮਨ ਕਰਕੇ, ਧਨ ਕਰਕੇ, ਸੀਧਿਆਂ ਕਰਕੇ, ਜਿਵੇਂ ਜਿਵੇਂ ਵੀ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਜੀ, ਗੁਰੂ ਬਾਬਾ ਜੀ, ਸਾਧ ਸਿੰਘ ਬਾਬਾ ਕੇਹਰਦਾਸ ਜੀ ਮਹਾਂਪੁਰਖ ਆਪ ਜਾਣਦੇ ਆ। ਮਹਾਰਾਜ ਕਿਰਪਾ ਕਰਿਓ, ਸਭ ਦੀਆਂ ਭਾਵਨਾਵਾਂ ਪੂਰੀਆਂ ਕਰਿਓ, ਚਰਨਾਂ ਨਾਲ ਜੋੜ ਕੇ ਰੱਖਿਓ। ਵੱਡੀ ਕਿਰਪਾ ਨਗਰ ਵਿੱਚ ਪ੍ਰੇਮ, ਪਿਆਰ, ਇਤਫਾਕ ਬਖਸ਼ਿਓ, ਚਰਨਾਂ ਦਾ ਪਿਆਰ ਬਖਸ਼ਿਓ ਸੱਚੇ ਪਾਤਸ਼ਾਹ। ਜੋ ਗੁਰੂ ਸਾਹਿਬ ਦੀ ਬਾਣੀ ਆਖਦੀ ਹੈ, ਜੋ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੈ ਸਾਧ ਸੰਗਤ ਜੀ, ਉਹਨੂੰ ਧਾਰਨ ਕਰੀਏ, ਜੋ ਛੱਡਣ ਨੂੰ ਕਹਿੰਦੀ ਹੈ ਉਹਨੂੰ ਛੱਡੀਏ। ਸਾਧ ਸੰਗਤ ਜੀ, ਤਾਂ ਤੇ ਸਾਡਾ ਲੋਕ ਸੁਖੀ ਤੇ ਪਰਲੋਕ ਆ ਜਿਹੜਾ ਸੁਹੇਲਾ ਹੋ ਜਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਇਹ ਜਿਹੜੀਆਂ ਸੰਗਤ ਦੀਆਂ ਘੜੀਆਂ ਨੇ ਨਾ, ਬਾਬਾ ਨੰਦ ਸਿੰਘ ਮਹਾਰਾਜ ਦੇ ਬਚਨ ਨੇ, ਸੱਚ ਹੈ।
ਆਪੇ ਮੇਲੇ।
ਕਿਸੇ ਨੂੰ ਜੋੜ ਦੇਣਾ ਵੱਡਾ ਬਹੁਤ ਪੁੰਨ ਆ, ਕਿਸੇ ਦੀ ਸ਼ਰਧਾ ਨੂੰ ਤੋੜ ਦੇਣਾ, ਠੇਸ ਪਹੁੰਚਾ ਦੇਣੀ ਉਹਦੇ ਵਰਗਾ ਪਾਪ ਨਹੀਂ। ਜਿਨ੍ਹਾਂ ਦੇ ਹਿੱਸੇ ਆਉਂਦਾ ਸਤ ਸੰਗਤ ਕਰਾਉਣੀ। ਸਾਧ ਸੰਗਤ ਜੀ, ਪ੍ਰਬੰਧਕ ਇਹ ਸੋਚ ਕੇ ਵੀ ਸੰਗਤ ਜੁੜੇ ਗੁਰੂ ਸਾਹਿਬ ਦੀ ਗੋਦ ਵਿੱਚ ਬੈਠੇ ਕੋਈ ਲਾਹਾ ਲੈ ਕੇ ਜਾਵੇ, ਸਾਧ ਸੰਗਤ ਗੁਰੂ ਦੀ ਉਹਦੇ ਉੱਤੇ ਬਹੁਤ ਦਿਆਲਤਾ ਹੁੰਦੀ ਹੈ। ਬੜਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਵਾਛੈ ਜਿਨ ਹਰ ਨਾਮ ਹਿਰਦੈ ਜਿੰਨਾ ਮਨ ਨੀਵਾਂ ਹੁੰਦਾ ਜਿਹਦਾ ਵੀ, ਓਨੀਆਂ ਵੱਡੀਆਂ ਇੱਥੋਂ ਦਾਤਾਂ ਲੈਂਦਾ।
ਪਰੋਈ।
ਕੱਲ ਵੀ ਗੱਲ ਕਰ ਰਿਹਾ ਸੀ ਵੀ ਸੰਗਤ ਕਿੰਨੀ ਬੈਠੀ ਆ, ਮਹਾਰਾਜ ਦੀ ਇਹ ਸੱਚ ਆ ਕਿਰਪਾ, ਮਹਾਂਪੁਰਖ ਬਚਨ ਕਰਿਆ ਕਰਦੇ, ਸਭ ਸੰਗਤ ਨੂੰ ਇੱਕੋ ਜਿਹਾ ਫਲ ਨਹੀਂ ਮਿਲਦਾ। ਜਿੱਡੀ ਜਿਹਦੀ ਸ਼ਰਧਾ ਗੁਰੂ ਸਾਹਿਬ ਤੇ ਮਹਾਂਪੁਰਖਾਂ ਤੇ, ਜਿੱਡੀ ਸ਼ਰਧਾ ਧਾਰ ਕੇ ਘਰ ਤੋਂ ਆਇਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਲੇਤ ਹੈ।
ਇੱਕ ਵਾਰ ਸਤਿਗੁਰ simran ਮਾਤਰ ਸਿਮਰਤ ਤਾਹਿ ਬਾਰੰਬਾਰ ਗੁਰ ਹੇਤ ਹੈ। ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰਾਖੈ। ਕੋਈ ਆਪਾਂ ਨਮਸਕਾਰ ਕਰਦੇ ਨਾ ਦਰਸ਼ਨੀ ਭੇਟਾ, ਕੋਈ ਖੋਟੀ ਦਮੜੀ ਵੀ ਮਹਾਰਾਜ ਦੇ ਚਰਨਾਂ 'ਚ ਆਪਣੀ ਹੈਸੀਅਤ ਦੇ ਮੁਤੱਲਕ ਭੇਟ ਕਰਦਾ, ਮਹਾਰਾਜ ਕਹਿੰਦੇ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਂ ਹੀ ਗੁਰ ਸਰਬ ਨਿਧਾਨ ਦਾਨ ਦੇਤ ਹੈ। ਉਹਦੀ ਖੋਟੀ ਕੌਡੀ ਦਮੜੀ ਵੀ ਲੈ ਕੇ ਆਪਣੇ ਦਰ ਦੇ ਖਜ਼ਾਨਿਆਂ ਦੇ ਉਹਦੇ ਲਈ ਮੂੰਹ ਖੋਲ ਦਿੰਦੇ ਨੇ। ਆਖੋ ਸਤਨਾਮ ਸਤਿਗੁਰ ਦਇਆ ਨਿਤ ਮਹਿਮਾ ਅਗਾਧ ਬੋਧ ਨਮੋ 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 ਨੇਤ ਨੇਤ
ਸ੍ਰੀ ਵਾਹਿਗੁਰੂ।
ਨੇਤ ਹੈ।
ਹਾਂ ਤੇਰੀ ਸ਼ਰਧਾ ਕਿੰਨੀ ਹੈ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਕੋਲ ਨਾ ਬਿਰਲਾ ਆ ਗਿਆ, ਟਾਟਾ ਬਿਰਲਾ। ਉਹਨੇ ਜਗਰਾਉਂ ਤੋਂ ਬੇਰ ਲੈ ਲਏ, ਬੇਰ ਲੈ ਕੇ ਥੋੜੇ ਜਿਹੇ ਨਾ ਦੋ ਕੁ ਕਿੱਲੋ, ਸੰਗਤ ਬੈਠੀ ਐ, ਬਾਬਾ ਜੀ ਦੇ ਚਰਨਾਂ ਵਿੱਚ ਰਾ ਕੇ ਨਮਸਕਾਰ ਕੀਤੀ। ਤੇ ਬਾਬਾ ਜੀ ਨੇ ਬਹੁਤਾ ਕਈ ਜਿਹੜੇ ਤਾਂ ਜਾਂਦੇ ਆ ਬਖਸ਼ਿਸ਼ ਲੈਣ, ਕਈ ਜਾਂਦੇ ਆ ਦੇਖਣ ਟਣਕਾਉਣ ਵੀ ਦੇਖੀਏ ਕਿੱਥੇ ਕੁ, ਕਹਿੰਦੇ ਸਾਧੂ ਦਾ ਅੰਤ ਵਾਰਾ ਨਹੀਂ ਲੈਣਾ ਚਾਹੀਦਾ। ਆਖੋ ਸਤਨਾਮ
ਵਾਹਿਗੁਰੂ।
ਸੰਤਨ ਛੇਤੀ ਮਸਕਰੀ ਕੁੱਲ ਡੋਬਨ ਕੀ ਰੀਤ। ਪੁੱਛ ਲੋ gurbani ਨੂੰ ਸਾਧ ਸੰਗਤ ਜੀ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਯਾਦਵ ਕੁੱਲ ਤੋਂ gurbani ਮਹਾਰਾਜ ਜੀ ਦੇ ਅੰਕਿਤ ਕਰਦੀ ਹੈ। ਪੁੱਛ ਲਿਓ ਮਹਾਂਪੁਰਖਾਂ ਨਾਲ ਕੀਤੀ ਮਸ਼ਕਰੀ। ਐ ਬੇਰ ਰੱਖ ਦਿੱਤੇ, ਧਿਆਨ ਨਾ ਦਿੱਤਾ ਬਾਬਾ ਜੀ ਨੇ ਪਰੇ ਨੂੰ, ਪਤਾ ਜਦ ਦੇਖਿਆ ਫੇਰ ਬਚਾ ਕੇ ਹੱਥ ਜਿਹਾ ਜੋੜ ਕੇ ਨੇੜੇ ਨੂੰ ਹੋ ਕੇ ਕਹਿੰਦਾ ਕਹਿੰਦਾ ਮਹਾਰਾਜ ਜੀ ਆ ਭੀਲਣੀ ਦੇ ਬੇਰ ਪ੍ਰਵਾਨ ਕਰਿਓ। ਬਾਬਾ ਜੀ ਨੇ ਫੇਰ ਵੀ ਚੱਲ ਕੋਈ ਗੱਲ ਨਹੀਂ, ਫੇਰ ਆਖ ਦਿੱਤਾ ਨੇੜੇ ਨੂੰ, ਕਹਿੰਦੇ ਮਹਾਰਾਜ ਆ ਭੀਲਣੀ ਦੇ ਬੇਰ। ਬਾਬਾ ਜੀ ਨੇ ਐ ਤੱਕਿਆ, ਕਹਿੰਦੇ ਮਸ਼ਕਰੀਆਂ ਕਰਦਾ, ਭੀਲਣੀ ਦੇ ਬੇਰ। ਕਹਿੰਦੇ ਭੀਲਣੀ ਕੋਲ ਬੇਰਾਂ ਤੋਂ ਸਿਵਾ ਕੁਛ ਨਹੀਂ ਸੀ, ਕਹਿੰਦੇ ਬਣਾ ਦਈਏ ਭੀਲਣੀ ਹੁਣੇ। ਥਰ ਥਰ ਕੰਬਣ ਲੱਗ ਗਿਆ, ਤੂੰ ਆਖ ਰਿਹਾ ਭੀਲਣੀ ਦੇ ਬੇਰ। ਉਹ ਕਹਿੰਦੇ ਉਹਦੀ ਤਾਂ ਪ੍ਰਾਪਰਟੀ ਹੀ ਬੇਰ ਸੀ, ਉਡੀਕ ਰਹੀ ਸੀ ਮੌਕੇ ਦੇ ਅਵਤਾਰ ਨੂੰ। ਸਤਜੁਗ ਤੈ ਮਾਣਿਓ ਛਲਿਓ ਬਲਵਾਵਨ ਭਾਇਓ, ਤ੍ਰੇਤੈ ਤੈ ਮਾਣਿਓ RAM ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਭੈ ਭਗਤੈ ਜਨ ਦੀਓ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਾਲਾ ਟਾਲ ਆਦਿ ਪੁਰਖ ਫਰਮਾਇਓ। ਉਸ ਯੁੱਗ ਦੇ ਅਵਤਾਰ ਸ਼੍ਰੀ ਰਾਮਚੰਦਰ ਜੀ ਨੂੰ ਉਡੀਕਦੀ ਸੀ, ਉਹ ਤਾਂ ਬੇਰ ਹੀ ਉਹਦੇ ਲਈ ਸਾਰਾ ਕੁਛ ਸੀ, ਉਹ ਬੇਰ ਨਹੀਂ ਸੀ, ਉਹ ਪ੍ਰੇਮ ਸੀ। ਚਰਨ ਫੜ ਲਏ ਤੇ ਜਿਹੜਾ ਬਖਸ਼ੀਸ਼ ਲੈਣ ਆਉਂਦਾ ਉਹ ਪ੍ਰੇਮ ਦੇ ਵਿੱਚ ਬਹੁਤ ਕੁਛ ਜੋੜਿਆਂ ਵਿੱਚ ਬੈਠਿਆ ਹੋਇਆ ਵੀ ਬਹੁਤ ਕੁਛ ਲੈ ਜਾਂਦਾ ਵਾ।
ਤੇ ਜਿੱਡੀ ਜਿੱਡੀ ਜਿਹਦੀ ਸ਼ਰਧਾ, ਜਿੱਡੀ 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 ਭਾਵਨਾ, ਉਹ ਬਰਕਤਾਂ ਲੈ ਕੇ ਜਾਂਦਾ। ਬਾਬਾ ਜੀ ਸਭ ਦੀਆਂ ਭਾਵਨਾਵਾਂ ਜਾਣਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੀਆਂ ਜਾਣਦੇ ਆ। ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ ਤਕਰੀਬਨ ਮਹੀਨੇ ਤੋਂ ਉੱਤੇ ਹੋ ਗਿਆ, ਪ੍ਰਬੰਧਕ ਸਾਰੇ ਲੱਗੇ ਹੋਏ ਨੇ, ਸਾਰੀਆਂ ਸੰਗਤਾਂ ਸਭ ਦੇ ਬੂਹੇ ਖੜਕਾ ਕੇ ਭਾਈ ਤੁਹਾਡਾ ਤਿਲ ਫੁੱਲ ਘਰੋਂ ਲਿਜਾ ਕੇ ਅਸੀਂ ਕੁੰਭ ਵਿੱਚ ਪਾ ਰਹੇ ਹਾਂ, ਘਰੇ ਬੈਠੇ ਆ ਅਸੀਂ ਲੈ ਕੇ ਜਾ ਰਹੇ ਹਾਂ ਬਾਬਾ ਜੀ ਦਾ ਮਹਾਨ ਪੁਰਬ ਆ ਬਰਸੀ ਦਾ, ਉਹਦੇ ਵਿੱਚ ਮਹਾਨ ਕੁੰਭ ਵਿੱਚ ਤੁਹਾਡੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਦਸ ਦਮੜੇ ਪੰਜ ਦਮੜੇ ਜਿੱਡੀ ਜਿਹਦੀ ਹੈਸੀਅਤ ਆ ਪਾ ਰਹੇ ਹਾਂ। ਪ੍ਰਬੰਧਕਾਂ ਦਾ ਵੀ ਵੱਡਾ ਉਪਰਾਲਾ ਹੁੰਦਾ। ਮਹਾਰਾਜ ਕਿਰਪਾ ਕਰਨ ਜੋੜਿਆਂ ਵਾਲੇ, ਜਲ ਦੀ ਸੇਵਾ ਵਾਲੇ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ ਬੀਬੀਆਂ ਭੈਣਾਂ ਨੇ ਪਿਛਲੇ ਕਿੰਨੇ ਦਿਨਾਂ ਤੋਂ ਸੇਵਾਵਾਂ, ਮਹਾਂਪੁਰਖਾਂ ਤਿੰਨੇ ਦਿਨ ਆਉਂਦੇ ਰਹੇ, ਬੜੇ ਪਰਿਵਾਰਾਂ ਨੇ ਵੱਧ ਚੜ੍ਹ ਕਰਕੇ ਸਾਧ ਸੰਗ ਸੇਵਾਵਾਂ ਤੇ ਗੁਰੂ ਕੇ ਵਜ਼ੀਰ ਮਹਾਰਾਜ ਦੇ ਦਰ ਦੀ ਸੇਵਾ, ਤਿੰਨ ਦਿਨ ਬਾਣੀ ਗੁਰੂ ਸਾਹਿਬ ਦੀ ਗੋਦ ਵਿੱਚ ਬੈਠ ਕੇ ਜਾਪ ਕੀਤੇ। ਸਾਊਂਡ ਵਾਲੇ ਵੀਰ ਬੜੇ ਪਿਆਰ ਦੇ ਵਿੱਚ ਹਰ ਸਾਲ ਇਹ ਸਾਧ ਸੰਗਤ ਦੀ ਡਿਊਟੀ ਨਿਭਾਉਂਦੇ ਨੇ। ਜਿਹੜਾ Ishwar Media ਭਾਈ GURDEV SINGH ji ਲੁਧਿਆਣੇ ਵਾਲੇ ਪ੍ਰਬੰਧਕਾਂ ਦੀ ਬੇਨਤੀ ਉੱਤੇ ਇਹ ਪਹੁੰਚਦੇ ਨੇ, ਤਿੰਨੇ ਚਾਰੇ ਦਿਨ ਇਹਨਾਂ ਨੇ ਸਾਰਾ samagam ਕਵਰ ਕੀਤਾ। ਮਹਾਰਾਜ ਜੀ ਕਿਰਪਾ ਕਰਨ। ਆਓ ਸਮਾਪਤੀ ਹੈ ਇੱਥੇ ਸਮੇਂ ਦੀ। ਮਹਾਰਾਜ ਕਿਰਪਾ ਕਰਨ, ਚਰਨਾਂ ਨਾਲ ਜੋੜ ਕੇ ਰੱਖਣ, ਦਰ ਘਰ ਦੀਆਂ ਸੇਵਾਵਾਂ ਇਸੇ ਤਰ੍ਹਾਂ ਲੈ ਲੈਣ ਸਾਧ ਸੰਗਤ ਜੀ। ਭਾਵੇਂ ਸਮਾਂ ਬਾਰਾਂ ਕੁ ਵਜੇ ਤੱਕ ਦਾ ਸੀਗਾ ਤੇ ਮੈਂ ਵੈਸੇ ਉਧਰ ਨੂੰ ਇਸ਼ਾਰਾ ਕਰ ਰਿਹਾ ਸੀ ਵੀ ਕਿਤੇ ਲੇਟ ਤਾਂ ਨਹੀਂ, ਹੁਣ ਇੱਕ ਤੋਂ ਉੱਤੇ ਟਾਈਮ ਹੋ ਗਿਆ। ਅਸੀਂ ਨਾ ਹੁਸ਼ਿਆਰਪੁਰ ਗਏ ਆ, ਜੱਥਾ ਨਾਲ ਹੀ ਸੀਗਾ ਸਾਰਾ। ਹੁਸ਼ਿਆਰਪੁਰ ਤੋਂ ਅੱਗੇ ਗੜ੍ਹਦੀਵਾਲ ਹੈ, ਉਹਦੇ ਨੇੜੇ ਹਾਜ਼ਰੀ ਸੀ ਤੇ ਪਹਿਲਾਂ ਤਾਂ ਸਫ਼ਰ ਖਾਸਾ, ਫਿਰ ਉੱਥੇ ਜਾ ਕੇ ਜਦੋਂ ਹਾਜ਼ਰੀ ਭਰੀ, ਕਹਿੰਦੇ ਚਲੋ ਵੀ ਆਪਾਂ ਘੰਟਾ ਕੁ ਲਾਉਣਾ, ਤੇ ਪੁੱਛਿਆ ਵੀ ਪ੍ਰਬੰਧਕਾਂ ਨੂੰ ਟਾਈਮ, ਕਹਿੰਦੇ ਕੋਈ ਨਹੀਂ ਲਾ ਦਿਓ ਜੀ ਬਾਬਾ ਜੀ ਟਾਈਮ ਠੀਕ ਆ। ਘੰਟਾ ਲੱਗ ਗਿਆ, ਡੇਢ ਘੰਟਾ ਲੱਗ ਗਿਆ। ਕਹਿੰਦੇ ਜੀ ਤੁਸੀਂ ਤੁਹਾਨੂੰ ਆਪੇ ਹੀ ਕਹਿ ਦਾਂਗੇ। ਸੱਚ ਸੰਗਤ ਐਡੀ ਕੁ ਪਿਆਰ 'ਚ ਭਿੱਜ ਕੇ ਬੈਠੀ ਰਹੀ ਨਾ, ਕੋਈ ਜਲ ਨਹੀਂ, ਕੋਈ ਪਾਣੀ ਨਹੀਂ, ਉੱਠਿਆ ਨਹੀਂ ਗਾ। ਸੰਗਤਾਂ ਨੇ ਕੀਰਤਨ ਦੇ ਵਿੱਚ ਵੀ ਗੂੰਜਾਂ ਪਾਤੀਆਂ ਬੀਬੀਆਂ ਨੇ। ਦੋ ਘੰਟੇ ਲੰਘ ਗਏ, ਫਿਰ ਇਸ਼ਾਰਾ ਕਰੇ ਜੀ ਟਾਈਮ ਦੱਸ ਦਿਓ, ਕਿਤੇ ਵੀ ਐ ਨਾ ਨਾ ਕਹੋ। ਕਹਿੰਦੇ ਨਹੀਂ ਨਹੀਂ ਜੀ ਲੱਗੇ ਰਹੋ। ਢਾਈ ਘੰਟੇ ਲੰਘ ਗਏ, ਤਿੰਨ ਲੰਘ ਗਏ। ਆ ਜੋੜੀ ਵਾਲਾ ਢੋਲਕ ਵਾਲਾ ਬੈਠਾ, ਇਹ ਇਹਨੇ ਕਹਿੰਦੇ ਵੀ ਇਹ ਤਾਂ ਹੁਣ ਲੱਤਾਂ ਵੀ ਸੌਂ ਗਈਆਂ। ਸਾਢੇ ਤਿੰਨ ਚਾਰ ਘੰਟੇ ਮਹਾਰਾਜ ਦੀ ਕਿਰਪਾ ਦਾ ਸਦਕਾ ਲੱਗ ਗਿਆ। ਅਸੀਂ ਕਿਹਾ ਵੀ ਹੋਰ ਹੁਣ ਦੱਸ ਦਿਓ। ਉਹ ਹਲੇ ਵੀ ਕਹਿ ਰਹੇ ਸੀ, ਕਹਿੰਦੇ ਜੀ ਮਨ ਨਹੀਂ ਭਰਿਆ। ਵੱਡੀ ਗੱਲ ਹੈ, ਨਹੀਂ ਤਾਂ ਕਹਿੰਦੇ ਇਹ ਤਾਂ ਐਵੇਂ ਵਿਹਲਿਆਂ ਦਾ ਕੰਮ ਆ। ਭਾਗਾਂ ਵਾਲਿਆਂ ਨੂੰ ਬਾਣੀ ਗੁਰੂ ਦੇ ਗੁਣ ਆ ਜਿਹੜੇ ਉਹ ਚੰਗੇ ਲੱਗਦੇ ਆ ਉਹਨਾਂ ਕੰਨਾਂ ਨੂੰ। ਚਾਰ ਘੰਟੇ ਲਗਭਗ ਸਾਢੇ ਤਿੰਨ ਪੌਣੇ ਚਾਰ ਹੋ ਗਏ ਸਮਾਪਤੀ ਨੂੰ। ਉਦੋਂ ਬਾਅਦ ਸੰਗਤਾਂ ਨੇ ਲੰਗਰ ਪਾਣੀ ਛਕਿਆ। ਇਹ ਕਹਿੰਦੇ ਜੀ ਮੁੜ ਕੇ ਨਹੀਂ ਆਉਂਦੇ ਇਹਨਾਂ ਦੇ ਆਪਾਂ, ਕਹਿੰਦੇ ਟਾਈਮ ਆ ਚਾਰ ਘੰਟੇ। ਫਿਰ ਇਹਨਾਂ ਨੂੰ ਬੇਨਤੀ ਜੱਥੇ ਨੂੰ ਕੀਤੀ, ਓਏ ਆਪਾਂ ਨੂੰ ਕਿਹੜਾ ਜਾਣਦਾ, ਸੱਚ ਹੈ ਜਿੱਥੇ ਸੰਗਤ ਖੁਸ਼ ਉੱਥੇ ਗੁਰੂ ਨਾਨਕ ਦੀ ਖੁਸ਼ੀ ਹੈ।
ਸੱਚੀ ਆ। ਸਾਧ ਸੰਗਤ ਜੀ, ਇੰਨੀਆਂ ਅਸੀਸਾਂ ਦੇ ਕੇ ਉੱਥੋਂ ਭੇਜਿਆ। ਆ ਦੇਖੋ, ਨਾ ਕੋਈ ਕੋਈ ਵਕਤਾ ਦਾਸ, ਨਾ ਕੋਈ ਬੁਲਾਰਾ, ਨਾ ਕੋਈ ਆ ਕੀਰਤਨ ਦਾ ਬਹੁਤਾ ਸੁਰ ਗਿਆਨ। ਮਹਾਂਪੁਰਖਾਂ ਨੇ ਐ ਸੁਰ ਉੱਤੇ ਹੱਥ ਰਖਾ ਕੇ ਸਾਧ ਸੰਗਤ ਕੀਰਤਨ ਦੀ ਦਾਤ ਪੱਲੇ ਝੋਲੀ ਪਾਈ। ਸਾਧ ਸੰਗਤ ਜੀ, ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਜਿਨ੍ਹਾਂ ਨੇ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੇ ਚਰਨਾਂ ਵਿੱਚ ਰਹਿ ਕੇ ਬਹੁਤ ਬਖਸ਼ਿਸ਼ਾਂ ਲਈਆਂ, ਉਹਨਾਂ ਨੇ ਐ, ਮੈਂ ਤਾਂ ਢੋਲਕ ਸਿੱਖਣ ਗਿਆ ਸੀ, ਮੈਂ ਮਹਾਰਾਜ ਮੈਂ ਵੀ ਕਿਤੇ ਨਾਲ ਗੁਣ ਗਾ ਲਿਆ ਕਰੂੰਗਾ। ਉਹਨਾਂ ਨੇ ਐ ਬਾਜੇ ਤੇ ਹੱਥ ਰੱਖ ਕੇ ਸਾਧ ਸੰਗਤ ਜੀ ਝੋਲੀ ਦਾਤ ਪਾਈ। ਬਸ ਸਤਪੁਰਖਾਂ ਦੀ ਕਿਰਪਾ ਦਾ ਸਦਕਾ ਤੇ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਦੀ ਮਾਲਾ ਦੇ ਸੁੱਚੇ ਮੋਤੀ ਪਰਮ ਪੂਜਨੀ ਧੰਨ ਸ਼੍ਰੀ ਹਜੂਰ ਬਾਬਾ ਮੀਹਾਂ ਸਿੰਘ ਜੀ ਸਿਆੜ ਸਾਹਿਬ ਵਾਲੇ, ਉਹਨਾਂ ਦੀ ਨਜ਼ਰ ਦਾ, ਉਹਨਾਂ ਦੀ ਅਸੀਸ ਦਾ ਸਦਕਾ ਤੇ ਸੰਪਰਦਾ ਦੇ ਮੌਜੂਦਾ ਮੁਖੀ ਬਾਬਾ ਹਰਨੇਕ ਸਿੰਘ ਜੀ ਸਿਆੜ ਸਾਹਿਬ ਵਾਲੇ, ਉਹਨਾਂ ਦੀ ਮਿਹਰ ਦਾ ਸਦਕਾ ਆਹ ਸੰਗਤਾਂ ਦੇ ਚਰਨਾਂ ਦੇ ਵਿੱਚ ਗੁਣ ਗਾਉਣ ਦੀ ਸੇਵਾ ਲੈ ਲੈਂਦੇ ਨੇ। ਨਾ ਕੋਈ ਗੁਣਾ ਪੱਲੇ, ਨਾ ਕੋਈ ਬਹੁਤਾ ਸ਼ਬਦ ਜੋੜ ਆਉਂਦਾ। ਐਸੇ ਤਰ੍ਹਾਂ ਟੁੱਟੇ ਹੋਏ ਸ਼ਬਦ।